ਵਾਹਿਗੁਰੂ। ਨਾਮੇ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਨਾਮੇ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਵਾਰ ਗਏ ਜਿੰਦਗਾਨੀ, ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਚਾਦਰ।
ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਵਿੱਚ ਮੈਦਾਨੇ ਜੰਗ ਦੇ ਸਤਿਗੁਰਾਂ ਤੇਗ ਦੇ ਯੋਰ ਵਿਖਾਏ।
ਵਿੱਚ ਮੈਦਾਨੇ ਜੰਗ ਦੇ ਸਤਿਗੁਰਾਂ ਤੇਗ ਦੇ ਜ਼ੋਰ ਵਿਖਾਏ।
ਪੁੱਤ ਨੂੰ ਵੇਖ ਛੇਵੇਂ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ।
ਪੁੱਤ ਨੂੰ ਵੇਖ ਛੇਵੇਂ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ।
ਤਿਆਗ ਮੱਲ ਤੋਂ ਤੇਗ ਬਹਾਦਰ, ਤਿਆਗ ਮੱਲ ਤੋਂ ਤੇਗ ਕਹਿ ਗਏ
ਬਹਾਦਰ, ਆਪ ਜ਼ਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਓ ਮੱਖਣ ਸ਼ਾਹ ਦਾ ਡੁੱਬਦਾ ਬੇੜਾ, ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰ ਬੰਨੇ ਲਾਇਆ।
ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰ ਬੰਨੇ ਲਾਇਆ।
ਪੰਜ ਸੌ ਮੋਹਰਾਂ ਲੈ ਕੇ ਜਦ ਉਹ ਵਿੱਚ ਬਕਾਲੇ ਆਇਆ।
ਪੰਜ ਸੌ ਮੋਹਰਾਂ ਲੈ ਕੇ ਜਦ ਉਹ ਵਿੱਚ ਬਕਾਲੇ ਆਇਆ।
ਪੰਜ ਪੰਜ ਅੱਗੇ ਰੱਖਦਾ ਜਾਵੇ, ਪੰਜ ਪੰਜ ਅੱਗੇ ਰੱਖਦਾ ਕਿਸੇ ਨਾ ਰਮਜ ਪਛਾਣੀ।
ਜਾਵੇ, ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਹੋਰੇ ਦੇ ਵਿੱਚ ਬੰਦਗੀ ਕਰਨਾ ਦੀਨ ਦੁਨੀ ਦੇ ਵਾਲੀ।
ਹੋਰੇ ਦੇ ਵਿੱਚ ਬੰਦਗੀ ਕਰ ਦੀਨ ਦੁਨੀ ਦੇ ਵਾਲੀ।
ਮੱਖਣ ਸ਼ਾਹ ਨੇ ਦਰਸ਼ਨ ਕੀਤਾ ਵੇਖੀ ਜੋਤ ਨਰਾਲੀ।
ਮੱਖਣ ਸ਼ਾਹ ਨੇ ਦਰਸ਼ਨ ਕੀਤਾ ਵੇਖੀ ਜੋਤ ਨਰਾਲੀ।
ਲੱਭਾ ਸੱਚਾ ਸਤਿਗੁਰ ਲੋਕੋ,
ਲੱਭਾ ਸੱਚਾ ਸਤਿਗੁਰ ਲੋਕੋ,
ਦੱਸੇ ਖੋਲ ਕਹਾਣੀ।
ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਹਾਂ ਸਰਦਾ ਸਿਰ ਦੇ ਕੇ ਪੂਰਾ ਸਵਾਲ ਕਰੀਏ, ਖਾਲੀ ਕਿਸੇ ਸਵਾਲੀ ਨੂੰ ਮੋੜੀਏ ਨਾ। ਪੱਥਰ ਆਪ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ। ਐਵੇਂ ਡੁੱਬ ਕੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਇਨ ਦਾਰੂ ਦੀ ਮੋੜੀਏ ਨਾ। ਹੱਥੀਂ ਆਪਣੀ ਸਭ ਕੁਝ ਵਾਰ ਦਈਏ, ਜਿਹਦੀ ਬਾਂਹ ਫੜੀਏ ਮੁੜ ਕੇ ਛੋੜੀਏ ਨਾ। ਡੁੱਬਦਾ ਧਰਮ ਬਚਾਇਆ ਗੁਰਮੁਖ ਖੂਨ ਜਿਸਮ ਦਾ ਪਾ ਕੇ।
ਡੁੱਬਦਾ ਧਰਮ ਬਚਾਇਆ ਗੁਰਮੁਖ ਖੂਨ ਜਿਸਮ ਦਾ ਪਾ ਕੇ।
ਦੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਦਿੱਲੀ ਦੇ ਜਾ ਕੇ।
ਦੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਦਿੱਲੀ ਦੇ ਜਾ ਕੇ।
ਕਹਿ ਚੰਗਿਆੜਾ ਦੁਨੀਆ ਉੱਤੇ,
ਕਹਿ ਚੰਗਿਆੜਾ ਦੁਨੀਆ ਉੱਤੇ,
ਕਰ ਗਏ ਕਾਇਮ ਨਿਸ਼ਾਨੀ।
ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਸਤਿਗੁਰਾਂ ਦੀ ਗੋਦ ਵਿੱਚ ਸਜ ਕੇ ਬੈਠੇ ਹੋਏ ਸਨਮਾਨਯੋਗ ਮਾਈ ਭਾਈ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ। ਸੁਣ ਹਰ ਕਥਾ ਉਤਾਰੀ ਮੈਲ ਦੇ ਮਹਾਵਾਕ ਅਨੁਸਾਰ ਗੁਰ ਇਤਿਹਾਸ ਦੀ ਲੜੀਵਾਰ ਚੱਲ ਰਹੀ ਗੁਰਮਤਿ ਵਿਚਾਰਧਾਰਾ ਦੀ ਵਾਰਤਾ ਕਥਾ ਦੇ ਰੂਪ ਵਿੱਚ ਸਰਵਣ ਕਰ ਰਹੇ ਸੀ। ਮਨ ਬਿਰਤੀ ਨੂੰ ਇਕਾਗਰ ਕੀਤਾ ਹੈ। ਗੁਰਦੇਵ ਦੇ ਚਰਨਾਂ ਵਿੱਚ ਮਸਤਕ ਝੁਕਾਉਂਦੇ ਰਸਨਾ ਪਵਿੱਤਰ ਕਰੀਏ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਿਨਾਮ ਵਾਹਿਗੁਰੂ। ਸਨਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਗਲਿਆ ਹਕੂਮਤ ਦੇ ਹੱਥੋਂ ਜਦੋਂ ਹਿੰਦੁਸਤਾਨ ਦੀ ਇੱਜ਼ਤ ਤੇ ਆਬਰੂ ਰੁੜਨ ਲੱਗੀ, ਔਰੰਗਜ਼ੇਬ ਵਰਗੇ ਸਮਰਾਟ ਦਰਿੰਦਗੀ ਦੇ ਉਤਰ ਆਏ, ਜ਼ੁਲਮੀ ਤਲਵਾਰ ਹੱਥ ਵਿੱਚ ਲੈ ਕੇ ਹਿੰਦੂ ਧਰਮ ਨੂੰ ਖਤਮ ਕੀਤਾ ਜਾ ਰਿਹਾ ਸੀ। ਸੋਲਾਂ ਬ੍ਰਾਹਮਣ ਮਟਨ ਪਿੰਡ ਕਸ਼ਮੀਰ ਤੋਂ ਚੱਲ ਕੇ ਪਹਿਲਗਾਮ ਦੇ ਇਲਾਕੇ ਵਿੱਚੋਂ ਆਏ। ਸਤਿਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਬੌੜੀ ਕਰੋ, ਸਾਡੀ ਬਾਂਹ ਫੜੋ, ਸਾਡਾ ਧਰਮ ਖਤਰੇ ਵਿੱਚ ਹੈ। ਨੌਵੇਂ ਪਾਤਸ਼ਾਹ ਜੀ ਨੇ ਕਲਗੀਧਰ ਮਹਾਰਾਜ ਜੀ ਨੂੰ ਆਪਣੇ ਥਾਂ ਉੱਤੇ ਗੁਰਗੱਦੀ ਦੀ ਸੇਵਾ ਸੌਂਪ ਕੇ ਗੁਰਸਿੱਖਾਂ ਦੇ ਨਾਲ ਦਿੱਲੀ ਨੂੰ ਰਵਾਨਾ ਹੋਏ ਸੀਸ ਦੇਣ ਵਾਸਤੇ। ਪਹੁੰਚੇ ਗੁਰਦੇਵ, ਗ੍ਰਿਫਤਾਰੀ ਹੋਈ। ਭਾਈ ਮਤੀ ਦਾਸ, ਭਾਈ ਸਤੀ ਦਾਸ ਛਿੱਬਰ ਬ੍ਰਾਹਮਣ, ਭਾਈ ਪ੍ਰਾਗਾ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵਕਤ ਵਿੱਚ ਦੂਜੀ ਜੰਗ ਵਿੱਚ ਲੜ ਕੇ ਸ਼ਹੀਦ ਹੋਏ, ਉਹਨਾਂ ਦੇ ਪੋਤਰੇ ਹੀਰਾ ਦਾਸ ਛਿੱਬਰ ਦੇ ਪੁੱਤਰ, ਇੱਕ ਨੂੰ ਆਰੇ ਨਾਲ ਚੀਰ ਕੇ ਦੋ ਫਾੜ ਕੀਤਾ ਗਿਆ, ਦੂਜੇ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ ਗਈ। ਇਹ ਦੋਵੇਂ ਸਕੇ ਭਰਾ ਸਨ। ਤੀਜੇ ਕੈਬੋਵਾਲ, ਅੱਜ ਲੌਂਗੋਵਾਲ ਹੈ ਉਸ ਪਿੰਡ ਦਾ ਨਾਮ, ਭਾਈ ਸਾਹਿਬ ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਸ਼ਹੀਦ ਦੇ ਸਕੇ ਚਾਚਾ ਜੀ, ਇਹ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤੇ ਗਏ। ਅੰਤ ਵੀਰਵਾਰ ਗਿਆਰਾਂ ਮੱਘਰ ਬਾਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਸੰਮਤ ਸਤਾਰਾਂ ਸੌ ਬੱਤੀ ਬਿਕਰਮੀ ਨੂੰ ਨੌਵੇਂ ਗੁਰੂਦੇਵ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਲਿਆ ਕੇ ਜੋ ਜਲਾਲੁਦੀਨ ਜਲਾਦ ਤੇ ਉਸ ਵੇਲੇ ਦੇ ਕਾਜ਼ੀਆਂ ਨੇ ਸਤਿਗੁਰੂ ਮਹਾਰਾਜ ਉੱਤੇ ਔਰੰਗਜ਼ੇਬ ਦਾ ਹੁਕਮ ਠੋਸਦਿਆਂ ਹੋਇਆਂ ਸਰਕਾਰ ਵੱਲੋਂ ਹੁਕਮ ਲਾਗੂ ਕੀਤਾ ਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਕਿਵੇਂ ਹੋਈ, ਸੁਣੀ ਉਸ ਵੇਲੇ ਦਾ ਨਕਸ਼ਾ। ਵਲਟੋਹੇ ਦਾ ਢਾਡੀ ਜਥਾ ਹੈ ਇਉਂ ਕਹਿ ਰਿਹਾ।
ਨੌਵੇਂ ਪਾਤਸ਼ਾਹ ਦੇ ਸੋਹਣੇ ਗਲੇ ਉੱਤੇ ਔਰੰਗਜ਼ੇਬ ਦੀ ਚੱਲੀ ਤਲਵਾਰ ਖੂਨੀ, ਬੇੜਾ ਜ਼ੁਲਮ ਦਾ ਹਿੰਦ ਚੋਂ ਡੋਬਣੇ ਨੂੰ ਚੱਲੀ ਚਾਂਦਣੀ ਚੌਕ ਵਿੱਚ ਧਾਰ ਖੂਨੀ।
ਜੀ ਭਾਈ।
ਦਿੱਲੀ ਉਸ ਦਿਨ ਡੈਣ ਦਾ ਰੂਪ ਬਣ ਗਈ, ਉਹਦੇ ਹੋ ਗਏ ਗਲੀ ਬਾਜ਼ਾਰ ਖੂਨੀ।
ਤੀਰ ਘਰਾਂ ਅੰਦਰ ਚਰਚਾ ਹੋਣ ਲੱਗ ਪਈ, ਹੋ ਗਈ ਏ ਮੁਗਲ ਸਰਕਾਰ ਖੂਨੀ। ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਧਰਤੀ ਨੇ ਛਾਤੀ ਲਾ ਲਿਆ, ਗੋਦ ਭੇਜੀ ਗਈ, ਭੇਜੀ ਗਈ ਖੂਨ ਨਾਲ ਸਾਰੀ, ਉਦੋਂ ਮਾਤ ਭੂਮੀ ਦੀ ਜੈ ਜੈਕਾਰ ਕਾਰ ਅਰਸ਼ਾਂ ਤੇ ਹੋਈ, ਹਾਹਾਕਾਰ ਦੁਨੀਆ ਸੀ ਬੋਲਦੀ ਬੋਲਦੀ, ਰੂਹ ਸੀ ਮਨੁੱਖਤਾ ਦੀ ਪਈ ਡੋਲਦੀ।
ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਛੇ ਸਾਲ ਬਾਅਦ ਪੌਂਟਾ ਸਾਹਿਬ ਦੀ ਸਰਜ਼ਮੀਨ ਤੇ ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ ਬਚਿੱਤਰ ਨਾਟਕ ਦੀ ਰਚਨਾ ਕੀਤੀ। ਉਹਦੇ ਵਿੱਚ ਕਹਿੰਦੇ, ਠੀਕਰ ਫੋਰ ਦਲੀਸ ਸਿਰ ਪ੍ਰਭੁਰ ਕੀਓ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਸੁਣੀਏ ਜਰਾ ਇਸ ਤਰ੍ਹਾਂ ਅਗਲਾ ਵਾਕਿਆ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦਾ। ਸਤਿਗੁਰੂ ਮਹਾਰਾਜ ਜੀ ਨੇ ਕਿਵੇਂ ਸ਼ਹਾਦਤ ਦਾ ਜਾਮ ਪੀਤਾ, ਇਉਂ ਅਰਜ਼ ਕੀਤਾ।
ਲਾਲ ਲਹੂ ਦੀ ਹਨੇਰੀ ਬਣ ਗਈ, ਲਾਲ ਲਹੂ ਦੀ ਹਨੇਰੀ ਬਣ ਗਈ, ਕਹਿਰ ਵੇਖ ਜ਼ਾਲਮਾਂ ਦਾ ਹੈ ਸੀ ਸੂਰਜ, ਸੂਰਜ ਛੁਪਾਇਆ ਮੁਖੜਾ, ਉਦੋਂ ਭਾਈ ਜੈਤੇ ਨੇ ਸੀਸ ਗੁਰਾਂ ਦਾ, ਗੁਰਾਂ ਦਾ ਉਠਾਇਆ ਸਿਰ ਤੇ ਤੁਰਿਆ ਅਨੰਦਪੁਰ ਨੂੰ ਜਾਵਦਾ ਜਾਵਦਾ, ਬਾਣੀ ਸੱਚੇ ਸਤਿਗੁਰ ਦੀ ਮੁਖੋਂ ਗਾਵਦਾ।
ਮੰਜ਼ਿਲ ਤੈਅ ਕਰਦਾ ਹੋਇਆ ਏ ਗੁਰਸਿੱਖ ਤਰਾਵੜੀ ਪੁੱਜਾ। ਇੱਥੇ ਦੇਵਾਰਾਮ ਧੋਬੀ ਦਾ ਘਰ ਹੈ। ਦਰਵਾਜ਼ਾ ਖੜਕਾਇਆ, ਸ਼ਾਮਾਂ ਦਾ ਵੇਲਾ ਹੈ। ਉਹ ਪੁੱਛਦਾ ਕੌਣ ਹੈ? ਅੰਦਰੋਂ ਆਵਾਜ਼ ਆਈ, ਕਿਹਾ ਮੈਂ ਗੁਰੂ ਦਾ ਸਿੱਖ। ਦਰਵਾਜ਼ਾ ਖੋਲ ਕੇ ਕਹਿੰਦਾ, ਸਿੱਖਾ ਦੇ ਗੁਰੂ ਦੀ ਗੱਲ ਵੀ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਗਏ ਨੇ, ਤੂੰ ਕਿੱਥੋਂ ਆਇਆ, ਗੁਰੂ ਦੀ ਗੱਲ ਸੁਣਾ।
ਭਾਈ ਜੈਤਾ ਜੀ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਦਿੱਲੀਓਂ ਰਵਾਨਾ ਹੋ ਕੇ ਇਹ ਮੰਜ਼ਿਲ ਤੈਅ ਕਰਦੇ ਤੀਜੀ ਮੰਜ਼ਿਲ ਵਿੱਚ ਪੁੱਜੇ ਸਨ। ਕਹਿਣ ਲੱਗੇ, ਗੁਰੂ ਦਾ ਸੀਸ ਮੇਰੇ ਕੋਲ ਹੈ, ਗੁਰੂ ਸ਼ਹੀਦ ਕਰ ਦਿੱਤੇ ਗਏ ਨੇ। ਇੱਕ ਰਾਤ ਉੱਥੇ ਕੱਟੀ ਹੈ। ਅਗਲੀ ਮੰਜ਼ਿਲ ਲਈ ਅਨੰਦਪੁਰ ਸਾਹਿਬ ਨੂੰ ਭਾਈ ਸਾਹਿਬ ਭਾਈ ਜੈਤਾ ਜੀ ਅੰਮ੍ਰਿਤ ਛਕਣ ਤੋਂ ਬਾਅਦ ਬਾਬਾ ਜੀਵਨ ਸਿੰਘ ਅਖਵਾਏ। ਉਹ ਕਿਸ ਤਰ੍ਹਾਂ ਆ ਰਹੇ ਨੇ, ਸੁਣੀਏ। ਵਲਟੋਹੇ ਦਾ ਢਾਡੀ ਜਥਾ ਇਉਂ ਕਹਿ ਰਿਹਾ।
ਮੌਤ ਵਰਗੀ ਹਨੇਰੀ ਰਾਤ ਸੀ, ਮੌਤ ਵਰਗੀ ਹਨੇਰੀ ਰਾਤ ਸੀ, ਝਾੜੀਆਂ ਸਰੀਰ ਬਚਿਆ, ਖੂਨ ਪੈਰਾਂ ਚੋਂ ਪੈਰਾਂ ਚੋਂ ਵਗਾਇਆ ਪੱਥਰਾਂ, ਠੇਡਾ ਵੱਜ ਜਦੋਂ ਡਿੱਗਦਾ ਉਦੋਂ ਸੀਸ ਨੂੰ ਸੀਸ ਨੂੰ ਸੰਭਾਲ ਕੇ ਆਖਦਾ, ਲਾਜ ਰੱਖੋ ਸਤਿਗੁਰ ਜੀ ਮੇਰੀ ਮੇਰੀ, ਰੱਖ ਕੇ ਮੈਂ ਓਟ ਤੁਰਿਆ ਇੱਕ ਤੇਰੀ।
ਇਸ ਤਰ੍ਹਾਂ ਮੰਜ਼ਿਲਾਂ ਤੈਅ ਕਰਦੇ ਹੋਏ ਭਾਈ ਸਾਹਿਬ ਭਾਈ ਜੈਤਾ ਜੀ, ਉਸ ਵੇਲੇ ਦਾ ਨਾਮ ਸੀ, ਕੀਰਤਪੁਰ ਸਾਹਿਬ ਦੇ ਨੇੜੇ ਆ ਗਏ। ਤੇ ਹਾਲਾਤ ਕੈਸੇ, ਵਾਤਾਵਰਣ ਕੈਸਾ, ਸੁਣੀਏ ਜਰਾ। ਇਉਂ ਅਰਜ਼ ਕੀਤਾ ਹੈ।
ਇੱਕ ਡਰ ਸਰਕਾਰ ਦਾ ਮਾਰੇ, ਇੱਕ ਡਰ ਸਰਕਾਰ ਦਾ ਮਾਰੇ, ਦੂਜਾ ਸਤਕਾਰ ਸੀਸ ਦਾ, ਤੀਜਾ ਜ਼ੋਰ ਸੀ, ਜ਼ੋਰ ਸੀ ਨੀਂਦ ਨੇ ਪਾਇਆ, ਚੌਥਾ ਸੀ ਪਹਾੜੀ ਰਸਤਾ, ਥੱਕ ਟੁੱਟ ਕੇ ਟੁੱਟ ਕੇ ਜ਼ਮੀਨ ਉੱਤੇ ਡਿੱਗਿਆ, ਛਾਤੀ ਉੱਤੇ ਸੀਸ ਰੱਖ ਕੇ ਪੈ ਗਿਆ, ਪੈ ਗਿਆ। ਭਾਈ ਜੈਤਾ ਸਿੱਖ ਗੁਰੂ ਦਾ ਬਾਜੀ ਲੈ ਗਿਆ।
ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਕੀਰਤਪੁਰ ਸਾਹਿਬ ਭਾਈ ਜੈਤਾ ਜੀ ਸਤਿਗੁਰੂ ਕਲਗੀਧਰ ਮਹਾਰਾਜ ਜੀ ਦੇ ਸਨਮੁਖ ਲੈ ਗਏ। ਇੱਥੋਂ ਇੱਕ ਸੋਹਣੀ ਪਾਲਕੀ ਵਿੱਚ ਨਗਰ ਕੀਰਤਨ ਦੇ ਰੂਪ ਵਿੱਚ ਸਜਾਇਆ ਗਿਆ। ਵੈਰਾਗਮਈ ਸ਼ਬਦ ਪੜ੍ਹਦੀਆਂ ਗੁਰੂ ਕੀਆਂ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਪਹੁੰਚੀਆਂ। ਅੱਜ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ, ਪੰਜ ਤਖਤ ਸਾਹਿਬਾਨਾਂ ਵਿੱਚੋਂ ਉਸ ਪਾਵਨ ਸਥਾਨ ਦੇ ਬਿਲਕੁਲ ਸਾਹਮਣੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਕਰਨ ਵਾਸਤੇ, ਕਿਉਂਕਿ ਉਦੋਂ ਅਜੇ ਕੇਸਗੜ੍ਹ ਸਾਹਿਬ ਦੀ ਪਾਵਨ ਇਮਾਰਤ ਨਹੀਂ ਸੀ ਬਣੀ, ਇੱਥੇ ਪੰਜ ਪਿਆਰੇ ਨਹੀਂ ਸੀ ਸਾਜੇ ਗਏ ਉਸ ਵੇਲੇ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿੱਥੇ ਸੀਸ ਦਾ ਸੰਸਕਾਰ ਹੋ ਰਿਹਾ। ਗੱਲ ਚੱਲਦੀ ਹੈ ਪੰਜ ਪਿਆਰੇ ਸਾਜਣ ਵੇਲੇ ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ ਪੰਜ ਬਾਣੀਆਂ ਦਾ ਜਾਪ ਕੀਤਾ ਹੈ। ਜਪਜੀ ਸਾਹਿਬ, ਜਾਪ ਸਾਹਿਬ, ਚੌਪਈ, ਸਵਈਏ ਤੇ ਆਨੰਦ ਸਾਹਿਬ, ਪੰਜ ਬਾਣੀਆਂ। ਅੱਜ ਦਾ ਕੋਈ ਐਸਾ ਆਪਣੇ ਆਪ ਨੂੰ ਵਿਦਵਾਨ ਅਖਾਉਣ ਵਾਲਾ ਇਹ ਗੱਲ ਫੈਲਾ ਰਿਹਾ ਹੈ ਕਿ ਪੰਜਾਂ ਬਾਣੀਆਂ ਵਿੱਚੋਂ ਜਾਪ ਸਾਹਿਬ ਨਾਂ ਦੀ ਬਾਣੀ ਨਹੀਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ, ਉਹਨੂੰ ਇਸ ਗੱਲ ਦਾ ਭਰੋਸਾ ਨਹੀਂ। ਤੇ ਜਿਸ ਬੱਚੇ ਨੂੰ ਆਪਣੇ ਪਿਓ ਦੇ ਆਚਰਣ ਉੱਤੇ ਭਰੋਸਾ ਹੋਵੇ, ਉਹ ਕਹਿੰਦਾ ਮੇਰੀ ਮਾਂ ਉੱਤੇ ਵੀ ਮੈਨੂੰ ਕੋਈ ਇਤਬਾਰ ਨਹੀਂ, ਮੈਂ ਪੁੱਤ ਕਿਹਦਾ ਹੈ। ਜਿਹੜਾ ਪਿਓ ਦੇ ਆਚਰਣ ਉੱਤੇ, ਪਿਓ ਦੀ ਰਚਨਾ ਉੱਤੇ, ਬਾਪ ਦੀ ਜਿਸ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਉਹਨੇ ਪ੍ਰਵਾਨ ਕੀਤੀ ਹੈ, ਛਕਿਆ ਅੰਮ੍ਰਿਤ ਗਾਤਰਾ ਪਾਇਆ, ਉਹ ਖੁਦ ਕਹਿ ਰਿਹਾ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਜਾਪ ਸਾਹਿਬ ਨਾਂ ਦੀ ਬਾਣੀ ਹੀ ਉਚਾਰਨ ਨਹੀਂ ਕੀਤੀ। ਅਜਿਹਾ ਉਹ ਰਸ਼ੀਅਨ ਵਿਚਾਰਧਾਰਾ ਵਾਲਿਆਂ ਦੇ ਨਾਲ ਸਹਿਮਤ ਹੋਇਆ ਫਿਰਦਾ ਹੈ। ਵਿਚਾਰ ਕਰਿਓ, ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ ਪੰਜ ਬਾਣੀਆਂ ਦਾ ਜਾਪ ਕਰਕੇ ਜੋ ਗੁਰੂ ਕੇ ਖਾਲਸੇ ਦੇ ਮੁਖ ਵਿੱਚ ਉਸ ਵੇਲੇ ਪੰਜਾਂ ਦੇ ਸੀਸ ਵੱਢ ਕੇ ਉਹਨਾਂ ਦੇ ਮੁਖ ਵਿੱਚ ਪਾਏ, ਅੱਖਾਂ ਵਿੱਚ ਪਾਏ, ਸੀਸ ਵਿੱਚ ਪਾਏ ਔਰ ਉਹਨਾਂ ਨੂੰ ਜਿੰਦਾ ਕੀਤਾ, ਉਹ ਜਗ੍ਹਾ ਸ੍ਰੀ ਕੇਸਗੜ੍ਹ ਸਾਹਿਬ ਹੈ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ। ਇੱਥੇ ਹੀ ਇਸੇ ਸਥਾਨ ਉੱਤੇ ਗੁਰਦੇਵ ਪਿਤਾ ਜੀ ਦਾ ਸੀਸ ਦਾ ਸੰਸਕਾਰ ਕੀਤਾ ਗਿਆ ਕੀਤਾ ਗਿਆ। ਸੰਸਕਾਰ ਹੋ ਰਿਹਾ ਹੈ, ਸੰਗਤ ਵਿੱਚ ਵੈਰਾਗ ਹੈ। ਗੁਰਦੇਵ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਗੁਰੂ ਕੀ ਸੰਗਤ ਨੂੰ ਬੈਠਣ ਵਾਸਤੇ, ਧੀਰਜ ਦੇਣ ਵਾਸਤੇ ਆਖਿਆ। ਸੰਗਤ ਨੇ ਆਖਿਆ, ਸਤਿਗੁਰੂ ਜੀ ਉਸ ਗੁਰਸਿੱਖ ਦੇ ਦੀਦਾਰ ਕਰਵਾਓ ਜਿਹੜਾ ਸੀਸ ਲੈ ਕੇ ਆਇਆ ਹੈ। ਤੇ ਸੱਚੇ ਪਾਤਸ਼ਾਹ ਨੇ ਗੁਰੂ ਕੀ ਸੰਗਤ ਵਿੱਚੋਂ ਉਠਾ ਲਿਆ। ਆਓ ਭਾਈ ਜੈਤਾ ਜੀ। ਉਠਾ ਕੇ ਜਦੋਂ ਕੋਲ ਸੱਦਿਆ, ਫਿਰ ਗਲਵਕੜੀ ਪਾਈ ਤੇ ਕਹਿਣ ਲੱਗੇ, ਇਹ ਹੈ ਰੰਗ ਰੇਟਾ ਬੇਟਾ ਗੁਰੂ ਘਰ ਦਾ, ਉਹ ਮੈਨੂੰ ਪੁੱਤਰਾਂ ਤੋਂ ਵੱਧ ਭਾਵਦਾ ਜੇ, ਮੇਰੀ ਜਿੰਦ ਜੈਤਾ, ਮੇਰੀ ਜਾਨ ਜੈਤਾ, ਮੇਰੇ ਲਈ ਇਹ ਜਾਨ ਲੁਟਾਵਦਾ ਜੇ। ਤੀਰ ਇਸ ਤਰ੍ਹਾਂ ਆਖ ਦਸ਼ਮੇਸ਼ ਵੇਖੋ ਉਹਨੂੰ ਘੁੱਟ ਕਲੇਜੇ ਨਾਲ ਲਾਉਂਦਾ ਜੀ।
ਲਾਉਂਦਾ ਜੀ।
ਤੇ ਕਹਿਣ ਲੱਗੇ, ਭਾਈ ਸਾਹਿਬ ਜੀ, ਗੁਰੂ ਕੀ ਸੰਗਤ ਤੁਹਾਡੇ ਕੋਲੋਂ ਅੱਖੀਂ ਵੇਖਿਆ ਹਾਲ ਸੁਣਨਾ ਚਾਹੁੰਦੀ ਹੈ, ਜੋ ਦਿੱਲੀ ਵਿੱਚ ਵਾਕਿਆ ਹੋਇਆ ਉਹ ਤੁਸੀਂ ਦੱਸੋ, ਤੇ ਆਪਣੀਆਂ ਅੱਖਾਂ ਨਾਲ ਡਿੱਠਾ ਹੋਇਆ ਉਹ ਸਾਕਾ ਭਾਈ ਜੈਤਾ ਜੀ ਗੁਰੂ ਕੀ ਸੰਗਤ ਵਿੱਚ ਖਲੋਤੇ ਜਿਸ ਕਦਰ ਸੁਣਾ ਰਹੇ ਨੇ, ਸੁਣੀਓ ਉਸ ਵੇਲੇ ਦਾ ਨਕਸ਼ਾ ਵਲਟੋਏ ਦਾ ਢਾਡੀ ਜਥਾ ਹੈ, ਇਉਂ ਕਹਿ ਰਿਹਾ ਹੈ।
ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ, ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ, ਓ ਵਾਰਤਾ ਸੁਣਾਵੇ ਨੈਣੋਂ ਨੀਰ ਡੋਲ ਕੇ, ਨੈਣੋਂ ਨੀਰ ਡੋਲ ਕੇ।
ਕੇ
ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ, ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ। ਆ ਸੁਣੋ ਕਹਾਣੀ ਦਾਤਾ ਜੀ ਜੋ ਕਹਿਰ ਜ਼ਾਲਮਾਂ ਕੀਤਾ ਏ।
ਸੁਣੋ ਕਹਾਣੀ ਦਾਤਾ ਜੀ ਜੋ ਕਹਿਰ ਜ਼ਾਲਮਾਂ ਕੀਤਾ ਏ।
ਹੋ ਗਈ ਅੱਤ ਜ਼ੁਲਮ ਦੀ ਸਿੱਖਾਂ ਸਬਰ ਪਿਆਲਾ ਪੀਤਾ ਏ।
ਹੋ ਗਈ ਅੱਤ ਜ਼ੁਲਮ ਦੀ ਸਿੱਖਾਂ ਸਬਰ ਪਿਆਲਾ ਪੀਤਾ ਏ।
ਹੋ ਜਾਣਿਓ ਨਾ ਝੂਠ ਦੱਸਾਂ ਦਿਲ ਫੋਲ ਕੇ, ਦੱਸਾਂ ਦਿਲ ਫੋਲ ਕੇ। ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ, ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ। ਆ ਸਭ ਤੋਂ ਪਹਿਲਾਂ ਮਤੀ ਦਾਸ ਨੂੰ ਆਰੇ ਨਾਲ ਚਿਰਾਇਆ ਸੀ।
ਸਭ ਤੋਂ ਪਹਿਲਾਂ ਮਤੀ ਦਾਸ ਨੂੰ ਆਰੇ ਨਾਲ ਚਿਰਾਇਆ ਸੀ।
ਸਿੱਖੀ ਸਦਕ ਨਿਭਾ ਗਿਆ ਆਪਣਾ, ਸਿੱਖੀ ਸਦਕ ਨਿਭਾ ਗਿਆ ਆਪਣਾ, ਨਾ ਜੋਧਾ ਘਬਰਾਇਆ ਸੀ।
ਸਿੱਖੀ ਸਦਕ ਨਿਭਾ ਗਿਆ ਆਪਣਾ, ਨਾ ਯੋਧਾ ਘਬਰਾਇਆ ਸੀ।
ਸਿੱਖ ਨੇ ਸਿੱਖੀ ਰੱਖੀ ਰੱਤ ਡੋਲ ਕੇ,
ਰੱਖੀ ਰੱਤ ਡੋਲ ਕੇ। ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ,
ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ। ਹੋਰ ਉੱਚ ਬੰਨ ਕੇ ਰੂਹ ਵਿੱਚ, ਰੂਹ ਵਿੱਚ ਬੰਨ ਕੇ ਸਤੀ ਦਾਸ ਨੂੰ ਅੱਗ ਜ਼ਾਲਮਾਂ ਲਾਈ ਸੀ।
ਰੂਹ ਚ ਬੰਨ੍ਹ ਕੇ ਸਤੀ ਦਾਸ ਨੂੰ ਅੱਗ ਜ਼ਾਲਮਾਂ ਲਾਈ ਸੀ।
ਭਾਈ ਦਿਆਲੇ ਵਿੱਚ ਦੇਖਦੇ, ਬੈਠ ਸਮਾਧੀ ਲਾਈ ਸੀ।
ਭਾਈ ਦਿਆਲੇ ਵਿੱਚ ਦੇਗ ਦੇ ਬੈਠ ਸਮਾਧੀ ਲਾਈ ਸੀ।
ਓ ਸੂਰਿਆਂ ਵਿਆਹੀ ਲਾੜੀ ਮੌਤ ਟੋਲ ਕੇ,
ਲਾੜੀ ਮੌਤ ਟੋਲ ਕੇ, ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ,
ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ। ਆ ਵਿੱਚ ਚਾਂਦਨੀ ਚੌਕ, ਵਿੱਚ ਚਾਂਦਨੀ ਚੌਕ ਪਾਪੀਆਂ ਗੁਰਾਂ ਨੂੰ ਆਣ ਬਿਠਾਇਆ ਸੀ।
ਵਿੱਚ ਚਾਂਦਨੀ ਚੌਕ ਪਾਪੀਆਂ ਗੁਰਾਂ ਨੂੰ ਆਣ ਬਿਠਾਇਆ ਸੀ।
ਜਲਾਲੋ ਦੀਨ ਸਮਾਣੇ ਵਾਲੇ ਸੀਸ ਗੁਰਾਂ ਦਾ ਲਾਇਆ ਸੀ।
ਜਲਾਲੋ ਦੀਨ ਸਮਾਣੇ ਵਾਲੇ ਸੀਸ ਗੁਰਾਂ ਦਾ ਲਾਇਆ ਸੀ।
ਓ ਚੱਲੀਆਂ ਝੱਖੜ ਹਵਾ ਜੋ ਵਰੋਲ ਕੇ,
ਹਵਾ ਜੋ ਵਰੋਲ ਕੇ,
ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ, ਦੱਸਦਾ ਕਹਾਣੀ ਸਿੱਖ ਮੁਖੋਂ ਬੋਲ ਕੇ।
ਇੰਨਾ ਕੁਝ ਕਹਿ ਕੇ ਆਪ ਪਾਸੋਂ ਖਿਮਾ ਦੇ ਜਾਚਕ ਹਾਂ। ਇਹ ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ। ਸਤਿਗੁਰੂ ਕਲਗੀਧਰ ਮਹਾਰਾਜ ਜੀ ਦੇ ਆਗਮਨ ਪੁਰਬ ਔਰ ਗੁਰ ਇਤਿਹਾਸ ਦੇ ਵਿਚਾਰ ਅਗਲੇ ਦੇ ਦਿਨਾਂ ਵਿੱਚ ਤੁਹਾਡੇ ਨਾਲ ਸਾਂਝੇ ਕਰਦੇ ਜਾਵਾਂਗੇ। ਖੁੱਲ੍ਹੇ ਸਮੇਂ ਵਿੱਚ ਅੱਜ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਇੰਨੀ ਕੁਝ ਕਹਿ ਕੇ ਆਪ ਪਾਸੋਂ ਖਿਮਾ ਦੇ ਜਾਚਕ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਗੁਰੂ ਕੀ ਸੰਗਤ ਵੱਲੋਂ ਸਨਮਾਨ ਆਇਆ, ਸਤਿਗੁਰੂ ਚੜ੍ਹਦੀ ਕਲਾ ਕਰਨ। ਹਰ ਮੈਦਾਨ ਫਤਿਹ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।